ਹਾਂਜੀ, ਕੀ ਨਾਂ ਤੁਹਾਡਾ ਜੀ ਤੇ ਕਿਹੜਾ ਪਿੰਡ ਹੈ ਜੀ?
ਮੇਰਾ ਨਾਮ ਮੇਜਰ ਸਿੰਘ ਜੀ, ਪਿੰਡ ਲਾਲਪੁਰ ਜੀ।
ਜਿਹੜੇ ਹਲਕਾ ਵਿਧਾਇਕ ਹੈ ਮਨਜਿੰਦਰ ਸਿੰਘ ਲਾਲਪੁਰਾ, ਤੁਹਾਡੇ ਕੀ ਲੱਗਦੇ ਆ ਪਿੰਡ ਤੌਰ ਤੇ?
ਪਿੰਡ ਤੌਰ ਤੇ ਮੇਰਾ ਭਰਾ ਲੱਗਦਾ ਜੀ।
ਹਾਂਜੀ।
ਤੇ ਪੂਰੀ ਫੁੱਲ ਸਪੋਰਟ ਕੀਤੀ ਉਹ ਟਾਈਮ ਤੇ ਹੀ।
ਜੀ।
ਤੇ ਉਹਨੇ ਉਸ ਸਪੋਰਟ ਦਾ ਇੰਨਾ ਕੁ ਮੁੱਲ ਪਾਇਆ ਕਿ ਪੂਰਾ ਪਿੰਡ ਨਾਰਾਜ਼ ਕਰਤਾ, ਇੱਕ ਬੰਨੇ ਚੰਦ ਬੰਦੇ ਬਣਾਤੇ ਆ। ਸਾਡਾ ਚਾਚਾ ਜੀ ਜੀਓ ਜੀ ਸਰਪੰਚ ਸੀ ਖੋਤਾ ਵਾਲਾ ਟਾਈਮ ਬਲਵਿੰਦਰ ਸਿੰਘ, ਉਹਨਾਂ ਦੀ ਵਾਈਫ ਹਸਪਤਾਲ ਹੀ ਪਹੁੰਚ ਨਹੀਂ ਸਕਿਆ ਇੱਥੇ ਤਾਂ ਕਰਕੇ। ਤੇ ਮੈਂ ਉਹਨਾਂ ਦਾ ਭਤੀਜਾ ਇਹ ਕਰਦਾ ਮਨਜਿੰਦਰ ਸਿੰਘ ਲਾਲਪੁਰਾ ਗੜੀ ਤੇ ਇਲੈਕਸ਼ਨ ਕਰਾਓ ਤੇ ਬਾਅਦ ਤੋਂ ਇਲੈਕਸ਼ਨ ਕਰਾਓ, ਇੰਨੀ ਧੱਕੇਸ਼ਾਹੀ ਨਾ ਕਰੋ ਪਿੰਡ ਦੇ ਵਿੱਚ ਹੀ। ਬਾਹਰ ਤੇ ਆਪਾਂ ਨੂੰ ਲਾਹਨਤਾਂ ਪੈਣ ਡਈਆਂ ਵਾ ਤੇ ਪਿੰਡ ਕਿਉਂ ਤਾਂ ਹਾਰ ਲੈ ਲਈਏ ਆਪਾਂ। ਹੱਦੋਂ ਵੱਧ ਵਿਰੋਧ ਹੈ ਮਨਜਿੰਦਰ ਸਿੰਘ ਲਾਲਪੁਰਾ ਦਾ। ਤੇ ਇਹ ਪੰਚਾਇਤ ਵੀ ਸਾਨੂੰ ਕੋਈ ਮਨਜ਼ੂਰ ਨਹੀਂ ਆ। ਕੋਈ ਅਨਾਊਂਸਮੈਂਟ ਨਹੀਂ ਕੀਤੀ ਪਿੰਡ 'ਚ, ਕੋਈ ਇਕੱਠ ਨਹੀਂ ਕੀਤਾ, ਕੋਈ ਦੱਸਿਆ ਨਹੀਂ ਵੀ ਆਹ ਬਣਨ ਲੱਗਾ ਵਾ। ਰਾਤੋਂ ਰਾਤ ਹੀ ਕਰਕੇ ਸਵੇਰੇ ਪਿੰਡ ਪਰਚੀ ਪਹੁੰਚਾਤੀ ਵੀ ਆਹ ਮੈਂਬਰ ਬਣ ਗਏ ਆ, ਆਹ ਸਰਪੰਚ ਬਣ ਗਏ ਆ।
ਬਾਹਰ ਦੇ ਲੋਕਾਂ ਨੂੰ, ਹਲਕਾ ਦੇ ਲੋਕਾਂ ਨੂੰ ਇਹ ਗੱਲ ਕਹੀ ਜਾਂਦੀ ਸੀ ਕਿ ਮੈਂ ਨੇਤਾ ਨਹੀਂ ਬੇਟਾ, ਪਰ ਪਿੰਡ ਦੇ ਵਿੱਚ ਤੁਸੀਂ ਪਰਿਵਾਰਕ ਮੈਂਬਰ ਹੋ, ਤੁਹਾਨੂੰ ਕੀ ਲੱਗਦਾ?
ਦਿਖਣ ਡਿਆ ਜੀ ਬੇਟਾ ਜਿੰਨਾ ਕੁ ਬਣ ਗਿਆ ਪਿੰਡ ਦਾ ਤੇ ਓਨਾ ਕੁ ਬਾਹਰ ਬਣਿਆ ਹੋਊਗਾ ਉਹ। ਜੇ ਪਿੰਡ 'ਚ ਇਹਨੇ ਧੱਕੇਸ਼ਾਹੀ ਕੀਤੀ ਤੇ ਬਾਹਰ ਦੇ ਲੋਕ ਕਿੰਨੇ ਕੁ ਤੰਗ ਹੋਣਗੇ ਤੋਂ। ਅਸੀਂ ਮਜਬੂਰ ਹੋ ਕੇ ਬੋਲਣ ਡਏ ਆ। ਅਸੀਂ ਖੁਦ ਉਹਦੇ ਨਾਲ ਜਾਂਦੇ ਰਹੇ, ਗੱਡੀਆਂ ਲੈ ਲੈ ਕੇ ਆਪਦੇ ਕੋਲੋਂ ਤੇਲ ਫੂਕ ਫੂਕ ਕੇ। ਜਿਹੜੇ ਆ ਸਰਪੰਚ ਮੈਂਬਰ ਨੇ ਬਣਾਏ, ਉਹ ਮੇਰੀ ਗੱਡੀ 'ਚ ਬਹਿ ਕੇ ਜਾਂਦੇ ਰਹੇ ਆ, ਮੇਰੇ ਕੋਲ ਤੇਲ ਪਵਾਉਂਦੇ ਰਹੇ ਆ। ਅੱਜ ਉਹ ਅਗਾੜੀ ਕਰਤੇ ਆ, ਅਸੀਂ ਨਹੀਂ ਖਲੋਤੇ। ਅਸੀਂ ਪੜ੍ਹਿਆ ਲਿਖਿਆ ਬੰਦਾ ਪਿੰਡ ਨੇ ਖਿਲਾਰਿਆ ਇੱਕ ਜੀਓ ਜੀ, ਜਿਹਨੇ 5-7 ਸਾਲ ਡਿਊਟੀ ਕੀਤੀ ਜੀਓ ਜੀ ਦੀ, ਡਬਲ ਐਮਏ ਬੀਏ ਕੀਤੀ ਉਹਨੇ। ਪੜ੍ਹਿਆ ਲਿਖਿਆ ਬੰਦਾ, ਪੂਰੇ ਨਗਰ ਨੂੰ ਪਤਾ ਵਾ, ਖੁਦ ਮਨਜਿੰਦਰ ਸਿੰਘ ਲਾਲਪੁਰਾ ਨੂੰ ਪਤਾ ਵਾ। ਪਰ ਇੰਨੀ ਧੱਕੇਸ਼ਾਹੀ, ਉਹਦੇ ਅਗਾੜੀ ਇਹ ਵੀ ਅਪੀਲ ਕੀਤੀ ਪਿੰਡ 'ਚ ਇਲੈਕਸ਼ਨ ਹੋਣ ਦਿਓ, ਤੁਸੀਂ ਕਿਸੇ ਦੀ ਮਦਦ ਨਾ ਕਰੋ। ਸਾਡੇ ਕੋਲ ਬਾਈ ਪ੍ਰੂਫ ਚਿੱਠੀ ਪਈ ਆ, ਉਹ ਕਿਹੜੇ ਮਨਜਿੰਦਰ ਸਿੰਘ ਲਾਲਪੁਰਾ ਨੂੰ ਪਾਈ ਸੀ। ਉਹਨੇ ਕਿਹਾ ਮੇਰਾ ਕੋਈ ਇਰਾਦਾ ਨਹੀਂ ਇਹੋ ਜਿਹਾ ਪਿੰਡ 'ਚ, ਮੈਂ ਕੋਈ ਧੱਕੇਸ਼ਾਹੀ ਨਹੀਂ ਕਰੂੰਗਾ, ਪਰ ਧੱਕੇਸ਼ਾਹੀ ਕਰਤੀ ਨੇ ਰਾਤੋਂ ਰਾਤ ਜੀ।
ਕੀ ਨਾਮ ਹੈ, ਕਿਹੜਾ ਪਿੰਡ ਹੈ?
ਮੈਂ ਜਸਪਾਲ ਸਿੰਘ, ਸਾਬਕਾ ਸਰਪੰਚ ਲਾਲਪੁਰ।
ਸਰਪੰਚ ਸਾਹਿਬ, ਕੀ ਕਹੋਗੇ ਜਿਹੜੀ ਪਿੰਡ ਲਾਲਪੁਰਾ ਦੇ ਵਿੱਚ ਦੱਸਿਆ ਜਾ ਰਿਹਾ ਕਿ ਨਾਮਜ਼ਦਗੀਆਂ ਭਰੀਆਂ ਸੀ ਵਿਰੋਧੀ ਧਿਰ ਵੱਲੋਂ, ਸਾਰੀਆਂ ਰੱਦ ਕਰ ਦਿੱਤੀਆਂ ਗਈਆਂ, ਕੀ ਕਹਿਣਾ ਚਾਹੋਗੇ?
ਇਹ ਬਿਲਕੁਲ ਧੱਕੇਸ਼ਾਹੀ ਕੀਤੀ ਗਈ ਹੈ ਜੀ, ਬਿਲਕੁਲ ਧੱਕਾ ਕੀਤਾ ਗਿਆ ਪਿੰਡ ਦੇ ਨਾਲ। ਪਿੰਡ ਦੀ ਇਲੈਕਸ਼ਨ ਹੋਣੀ ਚਾਹੀਦੀ, ਜਿਹਨੂੰ ਪਿੰਡ ਸਮਝਦਾ ਚੰਗਾ ਵਾ ਉਹਦੀ ਪੰਚਾਇਤ ਬਣ ਜਾਂਦੀ। ਕੀ ਲੋੜ ਪਈ ਧੱਕਾਸ਼ਾਹੀ ਕਰਨ ਦੀ? ਜੇ ਇੱਕ ਵੀ ਮੈਂਬਰ ਇਹਦਾ ਨਹੀਂ ਜਿੱਤਣਾ ਇਸ ਪੰਚਾਇਤ ਦਾ। ਦੂਸਰੀ ਬੇਨਤੀ ਇਹ ਆ ਵੀ ਇਹ ਜਿਹੜੇ ਮੈਂਬਰ ਬਣੇ ਆ ਨਾ, ਇਹ ਆਪਣੀ ਵਾਰਡ ਦੇ 10 ਦਿਨ ਗਿਣਤੀ ਕਰਕੇ ਵੀ ਸਾਡੀ ਲਿਸਟਾਂ ਦੇ ਵਿੱਚ ਆ ਇਹਨਾਂ ਇਹਨਾਂ ਬੰਦਿਆਂ ਦੀਆਂ ਵੋਟਾਂ ਸੀ, ਤੇ ਇਹਨਾਂ ਨੂੰ ਤਦ ਵੀ ਪਿੰਡ ਮੰਨ ਲੂਗਾ ਵੀ ਇਹ ਬੰਦੇ ਸਹੀ ਬਣ ਗਏ ਆ। ਇਹਨਾਂ ਨੂੰ ਤਾਂ ਇਹ ਨਹੀਂ ਪਤਾ ਵੀ ਸਾਡੀ ਵਾਰਡ ਦੇ ਵਿੱਚ ਮੈਂਬਰ ਕਿਹੜੇ ਸੀਗੇ, ਕਿਸੇ ਨੂੰ ਕਿਸੇ ਵਾਰਡ ਚੋਂ ਬਣਾਤਾ, ਕਿਸੇ ਨੂੰ ਕਿਸੇ ਵਾਰਡ ਚੋਂ ਬਣਾਤਾ ਵਾ, ਤੇ ਇਹ ਬਿਲਕੁਲ ਧੱਕਾ ਆ ਜੀ।
ਕਿੰਨੀਆਂ ਵਾਰਡਾਂ ਨੇ ਪਿੰਡ ਦੀਆਂ ਤੇ ਕਿੰਨੇ ਉਮੀਦਵਾਰ ਕੁੱਲ ਮਤਲਬ ਨਾਮਜ਼ਦਗੀ ਦਾਖਲ ਕੀਤੀ ਗਈ?
ਨਾਮਜ਼ਦਗੀ ਤੇ ਜਿਹੜੀ ਆ ਜੀ ਵਿਰੋਧੀ ਧਿਰਾਂ ਦੇ ਕੋਈ ਕਰੀਬ 20 ਤੋਂ 25 ਦੇ ਕਰੀਬ ਕੀਤੀ ਗਈ ਹੋਊਗੀ, ਸਾਰਿਆਂ ਦੇ ਕਾਗਜ਼ ਰੱਦ ਕਰ ਦਿੱਤੇ ਗਏ ਜੀ।
ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਾ ਕਿ ਪਿੰਡ ਦੇ ਵਿੱਚੋਂ ਜਿਹੜੇ ਪੈਸੇ ਲੈ ਕੇ ਪੰਚਾਇਤ ਬਣਾਈ ਗਈ ਹੈ।
ਸਾਰਾ ਪਿੰਡਾਂ ਦਾ ਜੀ।
ਕਿੰਨੇ ਪੈਸੇ ਲਏ, ਕੀ ਕਹਿਣਾ
ਕੋਈ ਆਂਦਾ 10 ਲੱਖ ਲੈ ਲਿਆ, ਕੋਈ ਆਂਦਾ 15 ਲੱਖ ਲੈ ਲਿਆ, ਹੁਣ ਕੀ ਪਤਾ ਲੱਗਦਾ।
ਕਿਵੇਂ ਦੇਖਦੇ ਜੋ ਵਿਧਾਇਕ ਦਾ ਹੀ ਪਿੰਡ ਹੈ ਤੇ ਫਿਰ ਜੇ ਵਿਧਾਇਕ ਆਪਣੇ ਪਿੰਡ ਦੇ ਨਾਲ ਹੀ ਇਵੇਂ ਕਰ ਰਿਹਾ ਤਾਂ ਕੀ ਕਹਿਣਾ ਚਾਹੋਗੇ?
ਬਹੁਤ ਮਾੜੀ ਕੀਤੀ ਹੈ ਜੀ, ਇਹਦੋਂ ਮਾੜੀ ਹੋਰ ਕੀ ਕਰਨੀ ਆ? ਇੰਨੀ ਮਾੜੀ ਤੇ ਬਾਹਰਲਾ ਬੰਦਾ ਵੀ ਨਹੀਂ ਕਰਦਾ ਜਿੰਨੀ ਪਿੰਡ ਦੇ ਨੇ ਕਰਤੀ ਆ।
ਸਰਪੰਚ ਸਾਹਿਬ, ਦੇਖਿਆ ਜਾਵੇ ਇਲੈਕਸ਼ਨ ਤੋਂ ਪਹਿਲਾਂ ਜਾਂ ਪੰਚਾਇਤ ਸਰਕਾਰ ਬਣਨ ਤੋਂ ਪਹਿਲਾਂ ਇਸੇ ਹੀ ਹਲਕਾ ਵਿਧਾਇਕ ਵੱਲੋਂ ਕਿਹਾ ਜਾਂਦਾ ਸੀ ਵੀ ਨੇਤਾ ਨਹੀਂ ਬੇਟਾ, ਪਰ ਪਿੰਡ ਦੇ ਲੋਕਾਂ ਨਾਲ ਹੀ ਧੋਖੇਬਾਜ਼ੀ।
ਬਹੁਤ ਜ਼ਿਆਦੀ, ਇਹਦੋਂ ਵੱਡੀ ਹੋਰ ਕੀ ਹੋਣੀ ਆ ਵੀ ਜਿਹੜਾ ਦੂਜੀ ਧਿਰਾਂ ਦੇ ਆ ਉਹਨਾਂ ਦੇ ਕਾਗਜ਼, ਪਹਿਲੀ ਗੱਲ ਤਾਂ ਹੱਥਾਂ 'ਚੋਂ ਖੋਹ ਖੋਹ ਕੇ ਫਾਈਲਾਂ ਖੜੀਆਂ ਵਾ, ਇਹ ਵੀ ਨਹੀਂ ਹੈਗਾ ਵੀ ਦੂਜਾ ਕਾਗਜ਼ ਦਾਖਲ ਹੋਣ ਤੱਕ ਵੀ ਨਹੀਂ ਉੱਪਣ ਦਿੰਦੇ ਤੇ ਹੱਥਾਂ 'ਚੋਂ ਖੋਹ ਖੋਹ ਲਈ ਗਏ।
ਜੇਕਰ ਪਿੰਡ ਵਾਸੀ ਖੁਸ਼ ਹੀ ਨਹੀਂ ਤਾਂ ਹਲਕਾ ਕਿੱਦਾਂ ਖੁਸ਼ ਹੋਊਗਾ?
ਪਿੰਡ ਨਹੀਂ ਖੁਸ਼ ਹੈਗਾ ਜੀ, ਪਿੰਡ ਤੇ 90% ਹੀ ਖੁਸ਼ ਨਹੀਂ ਹੈਗਾ, ਜਿਹੜੇ 10 ਜਿੱਤੇ ਆ ਉਹ ਹੀ ਖੁਸ਼ ਹੋਣਗੇ, ਬਾਕੀ ਤਾਂ ਖੁਸ਼ ਕੋਈ ਨਹੀਂ ਹੈਗਾ।
ਹੋਰ ਦੇ।
ਹਾਂਜੀ, ਕੀ ਨਾਂ ਤੁਹਾਡਾ ਜੀ ਤੇ ਕਿਹੜਾ ਪਿੰਡ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਪ੍ਰਤਾਪ ਸਿੰਘ, ਪਿੰਡ ਲਾਲਪੁਰਾ।
ਕੀ ਕਹਿਣਾ ਚਾਹੋਗੇ, ਅੱਜ ਹਲਕਾ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਦੇ ਪਿੰਡ ਦੇ ਵਿੱਚ ਜਿਹੜਾ ਲੋਕ ਨਾਅਰੇਬਾਜ਼ੀ ਕਰਕੇ ਤੇ ਉਹਦੇ ਖਿਲਾਫ ਹੋ ਰਹੇ?
ਅਸੀਂ ਅੱਜ ਹਲਕਾ ਵਿਧਾਇਕ ਨੂੰ ਇਹ ਸੁਨੇਹਾ ਪਹੁੰਚਾਉਣਾ ਚਾਹੁੰਦੇ ਹਾਂ ਕਿ ਇੱਕ ਪੜ੍ਹਿਆ ਲਿਖਿਆ ਜੋ ਸਰਪੰਚ ਪਿੰਡ ਨੇ, ਪੂਰੇ ਪਿੰਡ ਨੇ ਮੌਜੂਦਾ ਇਕੱਠੇ ਹੋ ਕੇ ਖੜਾ ਕੀਤਾ ਸੀ, ਜੀਓ ਜੀ ਡਿਊਟੀ ਕਰ ਚੁੱਕਾ ਵਾ, ਉਹਦੇ ਕਾਗਜ਼ ਰੱਦ ਕਰਕੇ ਇੱਕ 10 ਪਾਸ ਪੜ੍ਹੇ ਦੇ ਕਾਗਜ਼ ਜਿਹੜੇ ਉਹ ਬਹਾਲ ਕੀਤੇ ਗਏ ਆ। ਇਹ ਕਿਹਦੇ ਦਾ ਕਾਨੂੰਨ ਆ? ਇੱਕ ਜੀਓ ਜੀ ਡਿਊਟੀ ਕਰ ਚੁੱਕਾ ਆਦਮੀ ਉਹ sarpanchi ਦੇ ਲਾਇਕ ਨਹੀਂ ਹੈ ਤੇ ਇੱਕ 10 ਪੜ੍ਹਿਆ ਲਾਇਕ ਆ। ਜਿੰਨੇ ਮੈਂਬਰ ਉਹਨਾਂ ਖੜੇ ਕੀਤੇ ਆ, ਉਹਨਾਂ ਨੂੰ ਆਪਣੀ ਵਾਰਡ ਦੇ ਵਿੱਚ ਇਹ ਨਹੀਂ ਪਤਾ ਵੀ ਸਾਡੇ ਪਿੱਛੇ ਸਾਡੀ ਵਾਰਡ ਦੇ ਵਿੱਚ ਕਿੰਨੇ ਸਾਡੀਆਂ ਵੋਟਰ ਵਾ, ਕਿੰਨੇ ਸਾਡੇ ਸਪੋਰਟਰ ਵਾ। ਜਿੰਨੇ ਵੀ ਇਹਨਾਂ ਨੇ ਮੈਂਬਰ ਬਣਾਏ ਆ, ਉਹ ਆਪਣੇ ਅੱਜ ਵੀ ਕੱਲ੍ਹ ਵੀ ਅਸੀਂ ਹਫਤਾ ਦਿੰਦੇ ਆ, ਉਹ ਆਪਣੇ ਜਿੰਨੇ ਵੀ ਵੋਟਰ ਵਾ ਉਹਨਾਂ ਦੇ ਨਾਂ ਹੀ ਦੱਸ ਦੇਣ ਵੀ ਸਾਡੇ ਪਿੱਛੇ ਇੰਨੀਆਂ ਵੋਟਾਂ ਵਾ, ਅਸੀਂ ਮੈਂਬਰ ਬਣ ਗਏ ਆ। ਉਹ ਜਿਹੜੇ ਮੈਂਬਰ ਅਸੀਂ ਖਿਲਾਰੇ ਆ, ਸਭ ਪਰਿਵਾਰਕ ਮੈਂਬਰ ਸਾਰੇ ਪਿੰਡ ਨੇ ਇਕੱਠੇ ਹੋ ਕੇ ਪੜ੍ਹੇ ਲਿਖੇ ਬੰਦੇ ਖਿਲਾਰੇ ਆ। ਉਹਨਾਂ ਨੂੰ ਪਤਾ ਵਾ ਸਾਡੀ ਵਾਰਡ ਦੇ ਵਿੱਚ ਇੰਨੀਆਂ ਵੋਟਾਂ ਵਾ, ਸਾਡੇ ਪਿੱਛੇ ਇੰਨੀਆਂ ਵੋਟਾਂ ਵਾ, ਅਸੀਂ ਜੇਤੂ ਆ। ਇਹ ਨਾ ਉਹਨਾਂ ਕੋਲ ਸਾਈਨ ਹੋਇਆ MLA ਕੋ, ਉਹਨਾਂ ਨੇ ਇੱਕ ਧੱਕਾਸ਼ਾਹੀ ਕਰਾਈ ਹੈ ਪਿੰਡ ਦੇ ਨਾਲ, ਬਹੁਤ ਪਿੰਡ ਨੂੰ ਵੱਡਾ ਧੋਖਾ ਦਿੱਤਾ ਵਾ। ਇੰਨਾ ਪਿੰਡ ਨੂੰ ਇਤਬਾਰ ਨਹੀਂ ਸੀ ਵੀ MLA ਸਾਹਿਬ ਸਾਡੇ ਪਿੰਡ ਦੇ ਨਾਲ ਇਹਦਾ ਧੋਖਾ ਕਰੂਗਾ।
ਦੇਖਿਆ ਜਾਵੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਇਹ ਕਹਿਣਾ ਸੀ ਵੀ ਕਿਸੇ ਨਾਲ ਵੀ ਧੱਕੇਸ਼ਾਹੀ ਨਹੀਂ ਹੋਊਗੀ, ਪਰ ਹਲਕਾ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਖਡੂਰ ਸਾਹਿਬ ਤੋਂ ਤੁਸੀਂ ਉਹਨਾਂ ਦੇ ਪਿੰਡ ਦੇ ਵਸਨੀਕ ਹੋ, ਕਿਉਂ ਧੱਕੇਸ਼ਾਹੀ ਹੋ ਰਹੀ?
ਉਹਨਾਂ ਧੱਕੇਸ਼ਾਹੀ ਕੀਤੀ ਆ, ਉਹਨਾਂ ਨੇ ਸਾਨੂੰ NOC ਨਹੀਂ ਦਿੱਤੀ, ਉਹਨਾਂ ਨੇ ਸਾਨੂੰ ਟੁੱਲਾ ਟੈਕਸ ਨਹੀਂ ਦਿੱਤਾ। ਇਹ ਪੜ੍ਹੇ ਲਿਖੇ ਹੋਣ ਦੇ ਕਾਰਨ ਇਹਨਾਂ ਨੇ ਪੰਚਾਇਤ ਦੇ ਖਾਤੇ ਦੇ ਵਿੱਚੋਂ ਜਿਹੜਾ ਵਾ ਟੁੱਲਾ ਟੈਕਸ ਤਾਰਿਆ ਵਾ, NOC ਲਈਆਂ ਵਾ, ਕਾਗਜ਼ ਦਾਖਲ ਕਰਾਏ ਆ, ਉਹਨਾਂ ਨੇ ਕਾਗਜ਼ ਰੱਦ ਕਰਤੇ ਆ। ਜਿਨ੍ਹਾਂ ਨੂੰ ਪਤਾ ਹੀ ਕੋਈ ਨਹੀਂ, ਅੰਗੂਠਾ ਟੇਕ ਬੰਦੇ, ਉਹਨਾਂ ਨੇ ਕਾਗਜ਼ ਬਹਾਲ ਕਰਤੇ ਆ।
ਜੇਕਰ ਤੁਹਾਨੂੰ ਇਨਸਾਫ ਨਹੀਂ ਮਿਲਦਾ ਤੇ ਪਿੰਡ ਵੱਲੋਂ ਹਲਕਾ ਵਿਧਾਇਕ ਦੇ ਖਿਲਾਫ ਕੀ ਕਾਰਵਾਈ ਹੋਊਗੀ?
ਤੇ ਅਸੀਂ ਹਲਕਾ ਵਿਧਾਇਕ ਨੂੰ ਇਹ ਬੇਨਤੀ ਕਰਦੇ ਹਾਂ ਵੀ ਇਹ ਜੋ ਤੁਹਾਂ ਧੱਕਾਸ਼ਾਹੀ ਕੀਤੀ ਆ, ਇਹਨੂੰ ਨਿਲ ਕਰੋ, ਪਿੰਡ ਦੇ ਵਿੱਚ ਇਲੈਕਸ਼ਨ ਕਰਾਓ, ਸਾਫ਼ ਸੁਥਰੀ ਪੰਚਾਇਤ ਬਣਾਓ।
ਹਾਂਜੀ ਭਾਈ, ਕੀ ਨਾਂ ਤੁਹਾਡਾ ਤੇ ਕਿਹੜਾ ਪਿੰਡ ਹੈ ਜੀ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਮੇਰਾ ਨਾਮ ਗੁਰਪ੍ਰੀਤ ਸਿੰਘ ਆ, ਪਿੰਡ ਲਾਲਪੁਰ ਤੋਂ।
ਕੀ ਕਹਿਣਾ ਚਾਹੋਗੇ, ਜਿਹੜਾ ਵੋਟਾਂ ਤੋਂ ਪਹਿਲਾਂ ਮਨਜਿੰਦਰ ਸਿੰਘ ਲਾਲਪੁਰਾ ਵੱਲੋਂ ਵੱਖ-ਵੱਖ ਪਿੰਡਾਂ ਵਿੱਚ ਇਹ ਗੱਲ ਕਹੀ ਜਾਂਦੀ ਸੀ ਵੀ ਮੈਂ ਨੇਤਾ ਨਹੀਂ ਬੇਟਾ, ਪਰ ਅੱਜ ਤੁਸੀਂ ਉਹਦੇ ਪਿੰਡ ਦੇ ਹੀ ਲੋਕ ਉਹਦੇ ਖਿਲਾਫ ਨਾਅਰੇਬਾਜ਼ੀ ਕਰ ਰਹੇ ਹੋ?
ਵੀਰ ਜੀ, ਇਹ ਬਹੁਤ ਹੀ ਮਾੜੀ ਗੱਲ ਆ। ਤੁਹਾਡੇ ਸਾਹਮਣੇ ਫਾਈਲਾਂ ਭਰਨ ਗਏ ਸਾਰੇ ਵੀਰ, ਫਾਈਲਾਂ ਹੱਥਾਂ ਤੋਂ ਖਿੱਚ ਖਿੱਚ ਪਾੜੀਆਂ, ਕੋਈ ਬਜ਼ੁਰਗ ਨਹੀਂ ਛੱਡਿਆ, ਕੋਈ ਜਨਾਨੀ ਨਹੀਂ ਛੱਡੀ ਤੇ ਡੰਡੇ ਵੀ ਵਾਏ ਉਹਨਾਂ ਨੇ, ਕੁੱਟਿਆ ਵੀ ਫੁੱਲ। ਸਾਡੇ ਪਿੰਡ ਦੇ ਵਿੱਚ ਜਿੰਨੇ ਵੀਰਾਂ ਨੇ ਕਾਗਜ਼ ਭਰੇ ਸੀ sarpanchi ਦੇ ਮੈਂਬਰੀ, ਉਹਨਾਂ ਨੇ ਸਾਰੇ ਰੱਦ ਕਰ ਦਿੱਤੇ। ਆਪਣੀ ਮਰਜ਼ੀ ਨਾਲ ਧੱਕਾ ਕਰਕੇ ਆਪਣੇ ਉਹਨਾਂ ਨੇ ਸਰਪੰਚ ਚੁਣ ਲਏ ਤੇ ਆਪਣੇ ਮੈਂਬਰ ਚੁਣ ਲਏ। ਆ ਸਾਰਾ ਪਿੰਡ ਇਕੱਠਾ ਹੋਇਆ। ਅਸੀਂ ਚਾਹੁੰਦੇ ਕਿ ਸਾਡੇ ਪਿੰਡ ਇਲੈਕਸ਼ਨ ਹੋਵੇ। ਅਸੀਂ ਇਹ ਨਹੀਂ ਚਾਹੁੰਦੇ ਕਿ ਆਪਣੀ ਮਰਜ਼ੀ ਦੇ ਤੁਸੀਂ ਸਰਪੰਚ ਜਿਹੜੇ ਤੁਹਾਡੇ ਨਾਲ ਰਹਿੰਦੇ ਆ, ਉਹਨਾਂ ਨੂੰ ਤੁਸੀਂ ਸਰਪੰਚ ਕਰ ਲਓ। ਅਸੀਂ ਉਹਨਾਂ ਨੂੰ ਮਨਜ਼ੂਰ ਨਹੀਂ ਕਰਦੇ ਸਰਪੰਚ ਮੈਂਬਰਾਂ ਨੂੰ।
ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਾ ਵੀ ਪਿੰਡ ਦੇ ਵਿੱਚ ਹਲਕਾ ਵਿਧਾਇਕ ਨੇ ਪੈਸੇ ਲੈ ਕੇ ਆਪਣੀ ਪੰਚਾਇਤ ਬਣੀ, ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਚਾਹੁੰਦੇ ਸੱਚੀ ਲੈ ਹੋਣਗੇ 15 ਲੱਖ, 20 ਲੱਖ, ਚੱਲਣ ਹੀ ਇਹੋ ਡਿਆ, ਦਿੱਤੇ ਹੋਣਗੇ ਪੈਸੇ ਜੀ।
ਜੇਕਰ ਤੁਹਾਡੀ ਨਹੀਂ ਕੋਈ ਸੁਣਵਾਈ ਹੁੰਦੀ ਤੇ ਕੀ ਕਾਰਵਾਈ ਹੋਊ ਪਿੰਡ ਵੱਲੋਂ?
ਅਸੀਂ ਅੱਗੇ ਤੋਂ ਤਾਂ ਤੱਕ ਵੀ ਜਾਵਾਂਗੇ। ਅਸੀਂ ਪੂਰਾ ਪਿੰਡ ਸਹਿਯੋਗ ਸਾਡੇ ਨਾਲ ਦੇਣ ਡਿਆ ਵਾ। ਅਸੀਂ ਤੋਂ ਵੱਧ ਵੱਧ ਵਿਰੋਧ ਕਰਾਂਗੇ। ਪਲ ਨੂੰ ਐਮਐਲਏ ਸਾਹਿਬ ਪਿੰਡ ਆਉਣਗੇ, ਅਸੀਂ ਵਿਰੋਧ ਕਰਾਂਗੇ ਉਹਨਾਂ ਦਾ।
ਰਸਵੀਰ ਸਿੰਘ ਜੀ, ਪਿੰਡ ਦਾ ਨਾਂ ਭੋਲਾ ਸਿੰਘ ਹੈ ਜੀ।
ਕੀ ਕਹੋਗੇ, ਇਹ ਤੁਹਾਡੇ ਦੱਸਿਆ ਜਾ ਰਿਹਾ ਪਿੰਡ ਵਾਲਿਆਂ ਜਿਹੜੇ ਨਾਮਜ਼ਦਗੀ ਭਰੇ ਸੀ ਉਹ ਸਾਰਿਆਂ ਦੀ ਸਾਰੀ ਰੱਦ ਕਰਾ ਦਿੱਤੀ ਗਈ, ਤੇ ਪਰ ਅੱਜ ਪਿੰਡ ਨੇ ਇਕੱਤਰ ਹੋ ਕੇ ਤੁਹਾਨੂੰ ਸਰਪੰਚ ਚੁਣ ਲਿਆ, ਕੀ ਕਹਿਣਾ ਚਾਹੋਗੇ?
ਮੈਂ ਕਹਿਣਾ ਇਹੋ ਚਾਹੂੰਗਾ ਜੀ, ਜਿਹੜਾ ਕੋਈ ਪਰਸੋਂ ਬਲਾਕ ਦੇ ਵਿੱਚ ਵੇਖਿਆ ਬਹੁਤ ਗਲਤ ਹੋਇਆ। ਸਾਡੇ ਖੁਦ ਬੰਦਾ ਨਾਲ ਖਲੋਤਾ ਸੀ, ਉਹਦੀ ਫਾਈਲ ਅੰਦਰੋਂ ਫਾਈਲ ਜਮ੍ਹਾਂ ਹੁੰਦੀ ਖੋ ਕੇ ਭੱਜੇ ਬੰਦੇ, ਉੱਥੇ ਬਾਹਰੋਂ ਭੱਜੇ ਆ। ਉਹ ਪਹਿਲਾਂ ਤਾਂ ਕਦੀ ਹੋਇਆ ਨਹੀਂ, ਜੇ ਪਹਿਲੀ ਵਾਰ ਆਇਆ। ਤੇ ਦੂਜਾ ਜਿਹੜੇ ਬੰਦੇ ਇਹਨਾਂ ਨੇ ਚੁਣੇ ਆਪਣੇ ਮੈਂਬਰ, ਸਾਰੇ ਵਧੀਆ ਬੰਦੇ, ਕੋਈ ਮਾੜਾ ਨਹੀਂ ਵਿੱਚ ਹੈਗਾ। ਤੇ ਉਹ ਰਾਤੋਂ ਰਾਤ ਸਵੇਰੇ ਫੋਨ ਕਰਕੇ ਇਹਨਾਂ ਦੀ ਪੰਚਾਇਤ ਬਣ ਗਈ ਆ। ਪੰਚਾਇਤ ਸਹਿਮਤੀ ਹੁੰਦੀ, ਵੋਟਾਂ ਪਾ ਕੇ ਹੁੰਦੀ ਤੇ ਜਿਹੜਾ ਮਰਜ਼ੀ ਜਿੱਤ ਜਾਂਦਾ, ਕੋਈ ਨਾਰਾਜ਼ਗੀ ਨਹੀਂ ਹੈਗੀ। ਪਰ ਵੋਟਾਂ ਜਿਹੜੀਆਂ ਇੱਦਾਂ ਪਈਆਂ ਵਾ, ਇਹ ਗਲਤ ਇਹਦੇ ਵਾਸਤੇ।
ਕਿਹੜੀ ਪਾਰਟੀ ਵੱਲੋਂ ਜਿਹੜੀ ਤੁਹਾਡੀ ਫਾਈਲ ਵਾੜੀ ਗਈ ਸੀ?
ਇਹ ਮੇਰੀ ਕਾਂਗਰਸ ਪਾਰਟੀ ਨੂੰ ਬਣੀ।
ਤਾਂ ਹੁਣ ਅੱਜ ਤੁਹਾਨੂੰ ਇਹਨਾਂ ਨੇ ਸਰਪੰਚ ਮੰਨ ਲਿਆ, ਕੀ ਕਹਿਣਾ ਚਾਹੋਗੇ ਪਿੰਡ ਦੇ ਹੁਣ ਮੁੱਦੇ ਤੁਸੀਂ ਜਿਵੇਂ ਮੈਂਬਰ ਬਣਾ ਲਿਆ, ਹੁਣ ਕੀ ਕਹਿਣਾ ਚਾਹੋਗੇ?
ਹਾਂਜੀ। ਮੈਂਬਰ। ਹਾਂਜੀ।
ਵਿਧਾਇਕ ਸਾਹਿਬ ਨੇ ਤਾਂ ਆਪਣੀ ਵੱਖਰੀ ਪੰਚਾਇਤ ਬਣਾ ਲਈ, ਤਾਂ ਫਿਰ ਇਹ ਪਿੰਡ ਦੇ ਵਿੱਚ ਕਹਿ ਸਕਦੇ ਹਾਂ ਕਿ ਦੋ ਧੜੇ ਹੋ ਗਏ, ਤਾਂ ਫਿਰ ਕੀ ਕਹਿਣਾ ਚਾਹੋਗੇ?
ਦੋ ਤੁਹਾਡੇ ਬਿਲਕੁਲ ਠੀਕ ਨਹੀਂ ਜੀ, ਧੜਾ ਇੱਕ ਹੀ ਹੋਣਾ ਚਾਹੀਦਾ।
ਕੋਈ ਵੀ ਹੋ ਜੇ, ਵੋਟਾਂ ਬਣ ਕੇ ਬਣਨ, ਉਹਨਾਂ ਦਾ ਬਣ ਜੇ, ਇਹਨਾਂ ਦਾ ਬਣ ਜੇ, ਕੋਈ ਵੀ ਬਣ ਜੇ ਧੜਾ। ਪਹਿਲਾਂ ਤਾਂ ਦੋ ਧੜੇ ਹੋਏ ਨਹੀਂ ਆ, ਪਹਿਲੀ ਵਾਰੀ ਦੋ ਧੜੇ ਹੋਏ ਆ। ਇਹ ਪਿੰਡ ਦੇ ਕੋਈ ਲੜਾਈ ਝਗੜਾ ਨਹੀਂ, ਕੋਈ ਕੁਛ ਨਹੀਂ ਹੋਇਆ, ਨਾ ਕਿਸੇ ਨੇ ਕੀਤਾ। ਇਹ ਵੋਟਾਂ ਸਹਿਮਤੀ ਨਾਲ ਪੈਂਦੀਆਂ ਸੀ ਤੇ ਸਹਿਮਤੀ ਨਾਲ ਪੈਂਦੀਆਂ ਰਹਿਣ ਚਾਹੀਦੀਆਂ, ਵੋਟਾਂ ਦੁਬਾਰਾ ਪੈਣੀ ਚਾਹੀਦੀ ਜੀ।
ਠੀਕ ਹੈ, ਵਿਧਾਇਕ ਸਾਹਿਬ ਨੂੰ ਕੀ ਅਪੀਲ ਕਰਨਾ ਚਾਹੋਗੇ?
ਅਪੀਲ ਕਰਨਾ ਇਹੋ ਵਿਧਾਇਕ ਸਾਹਿਬ ਇਹ ਠੀਕ ਨਹੀਂ ਕੀਤਾ ਜਿਹੜਾ ਆਪਣੇ ਆਪ ਮੈਂਬਰ ਸਰਪੰਚ ਬਣਿਆ। ਜਿੱਦਾਂ ਪਹਿਲਾਂ ਭਰੀਆਂ ਸੀ ਉੱਦਾਂ ਹੀ ਬਣਦੇ ਤੇ ਇਹਨਾਂ ਦੇ ਬਣ ਜਾਂਦੇ, ਕੋਈ ਵੀ ਬਣ ਜਾਂਦਾ, ਕਿਸੇ ਨੂੰ ਕੋਈ ਇਤਰਾਜ਼ਗੀ, ਕੋਈ ਗੁੱਸਾ ਨਹੀਂ ਇਹਦੇ ਵਿੱਚ ਹੈਗਾ। ਹੁਣ ਸਾਰਾ ਪਿੰਡ ਇਸੇ ਕਹਿੰਦਾ ਨਾਰਾਜ਼ ਵੀ ਆਪਣੇ ਆਪ ਜਿਹੜੀ ਪੰਚਾਇਤ ਬਣ ਗਈ, ਆਪਣੀ ਪੰਚਾਇਤ ਬਣ ਗਈ, ਇਹਨਾਂ ਦੇ ਕੋਈ ਇੱਕ ਵੀ ਨਹੀਂ ਬਣਿਆ, ਇਹਨਾਂ ਦੇ ਸਾਰੇ ਬਣ ਗਏ। ਇਹਨਾਂ ਦੇ ਕਾਗਜ਼ ਸਾਰੇ ਰੱਦ ਹੋ ਗਏ, ਇਹਨਾਂ ਦੇ ਕਾਗਜ਼ ਪੂਰੇ ਹੋ ਗਏ। ਜਿਹੜੇ ਪੜ੍ਹੇ ਲਿਖੇ ਬੰਦੇ ਉਹ ਸਾਈਡ ਤੇ ਹੋ ਗਏ, ਜਿਹੜੇ ਉੱਦਾਂ ਦੇ ਉਹ ਬਣਾਤੇ ਆ। ਹਾਂਜੀ, ਵੋਟਾਂ ਫਿਰ ਪੈਣੀ ਚਾਹੀਦੀ।
ਮੈਂ ਤਾਂ ਕਿਹੜਾ ਪਿੰਡ ਆਪਣਾ?
ਪਿੰਡ ਲਾਲਪੁਰਾ ਜੀ, ਕਾਬਲ ਸਿੰਘ ਨਾਂ ਜੀ।
ਕਾਬਲ ਸਿੰਘ ਜੀ, ਤੁਸੀਂ ਵੀ ਨਾਮਜ਼ਦਗੀ ਦਾਖਲ ਕੀਤੀ ਸੀ?
ਹਾਂਜੀ।
ਕੀ ਗੱਲਬਾਤ ਹੋਈ ਜਿਹੜਾ ਇੱਕ ਪਿੰਡ ਵਿਰੋਧ ਦੇ ਵਿੱਚ ਲਾਲਪੁਰ ਦੇ ਜੱਦੀ ਪਿੰਡ ਇੱਥੇ ਇਕੱਠਾ ਹੋਇਆ, ਕੀ ਕਾਰਨ ਹੈ, ਕੀ ਗੱਲਬਾਤ ਹੋਈ?
ਕਾਰਨ ਤਾਂ ਇਹੀ ਆ ਵੀ ਵੋਟਾਂ ਜੇ ਪੈ ਜਾਂਦੀਆਂ ਤੇ ਜਿਹੜਾ ਜਿੱਤ ਜਾਂਦਾ ਹਾਰ ਜਾਂਦਾ ਤੇ ਕਿਸੇ ਨੂੰ ਇਤਰਾਜ਼ਗੀ ਨਹੀਂ ਹੋਣੀ, ਤੇ ਜਿਹੜਾ ਉਹਨੇ ਇੱਦਾਂ ਕੀਤਾ ਕੰਮ ਇਹ।
ਕਿੰਨੇ ਮੈਂਬਰਾਂ ਨੇ ਨਾਮਜ਼ਦਗੀ ਦਾਖਲ ਕੀਤੀ ਹੈ ਤੁਹਾਡੇ ਵੱਲੋਂ?
ਸਾਡੇ ਨੌ ਮੈਂਬਰ, ਨੌ ਮੈਂਬਰਾਂ ਨੇ ਕੀਤੀ ਸਾਰੇ।
ਕਿਸੇ ਤੇ ਐਕਸੈਪਟ ਹੋਏ ਜਾਂ ਨਹੀਂ ਹੋਏ?
ਕਿਸੇ ਦੇ ਵੀ ਨਹੀਂ, ਸਾਰੇ ਸਮੁੱਚੇ ਹੀ ਸਾਰੇ ਕੈਂਸਲ ਕਰ ਦਿੱਤੇ ਆ।
ਸਾਰਿਆਂ ਦੇ ਅੱਛਾ ਜੀ।
ਹਾਂਜੀ।
ਉਹਨਾਂ ਵੱਲੋਂ ਜਿਹੜੀ ਪੰਚਾਇਤ ਬਣਾਈ ਜਾ ਰਹੀ ਹੈ ਉਸ ਬਾਰੇ ਕੀ ਕਹਿਣਾ ਤੁਹਾਡਾ?
ਉਹ ਤਾਂ ਫਿਰ ਉਹਨਾਂ ਨੇ ਆਪੇ ਸੋਚ ਸਮਝ ਕੇ ਬਣਾਈ, ਹੁਣ ਉਹਦੇ ਬਾਰੇ ਕੀ ਕਹਿ ਸਕਦੇ ਆ, ਉਹ ਤਾਂ ਉਹਨਾਂ ਦੀ ਮਰਜ਼ੀ ਆ, ਹੁਣ ਸਾਡਾ ਤਾਂ ਨਹੀਂ।
ਦੇਖੋ ਜੀ, ਇੱਕ ਜੀਓ ਜੀ ਜਿਹੜਾ ਪੜ੍ਹਿਆ ਲਿਖਿਆ।
ਹਾਂ ਹਾਂ ਹਾਂਜੀ।
ਦੇਖਿਆ ਜਾਵੇ ਤੇ ਜਦੋਂ aam aadmi party ਦੀ ਸਰਕਾਰ ਤੋਂ ਪਹਿਲਾਂ ਲੋਕਾਂ ਵੱਲੋਂ ਕਿਹਾ, ਸਰਕਾਰ ਵੱਲੋਂ ਕਿਹਾ ਗਿਆ ਸੀਗਾ ਕਿ ਕਿਸੇ ਨਾਲ ਧੱਕੇਸ਼ਾਹੀ ਨਹੀਂ ਹੋਊਗੀ, ਤੇ ਅੱਜ ਹਲਕਾ ਵਿਧਾਇਕ ਮਨਜਿੰਦਰ ਸਿੰਘ ਲਾਲਪੁਰ ਦੇ ਵਿੱਚ ਹੀ ਧੱਕੇਸ਼ਾਹੀ ਹੈ, ਕੀ ਕਹਿਣਾ ਚਾਹੁੰਦੇ ਹੋ?
ਉਹ ਤਾਂ ਉਹਨੂੰ ਆਪਣੀ ਉਹਦੀ ਸਮਝ ਆ ਨਾ ਵੀ ਗਾਂਹ ਬਾਰੇ ਉਹਨੇ ਆਪਣੇ ਬਾਰੇ ਵੀ ਸੋਚਣਾ ਚਾਹੀਦਾ ਸੀ ਨਾ। ਇਹ ਸਿਰਫ ਦੋ ਚਾਰ ਬੰਦਿਆਂ ਨੂੰ ਖੁਸ਼ ਕਰਕੇ ਤੇ ਉਹਨੇ ਆਪਣਾ ਵੀ ਗਾਂਹ ਰਸਤਾ ਬੰਦ ਕਰਾ ਲਿਆ ਨਾ।